ਸਤ ਮਾ ਸ੍ਰੀ ਵਾਹਿਗੁਰੂ ਸਾਹਿਬ ਜੀ ਉਜਾ ਤਸਰੀ ਮਹੱਲਾ ਚੌਥਾ ਕਰ ਪਹਿਲਾ ਜਾਓ ਪਦੇ ਇਕੋ ਕਰ ਸਤ ਗੁਰ ਪ੍ਰਸਾਦਿ ਮੇਰਾ ਹਿਯਰ ਰਤਨ ਨਾਮ ਹਰ ਬਸਿਆ ਗੁਰ ਹੱਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰੇ ਨਾਥਾ ਮੇਰਾ ਹਿਯਾਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰੇਨਾ ਲਾਥਾ ਵਾਜ ਰਾਮ ਨਾਮ ਸਾਬੋ ਅਰਥਾ ਗੁਰਪੂਰ ਹਰ ਨਾਮ ਧਿਰੜਾਇਆ ਬੇਨਾਵ ਜੀਵਨ ਬਿਰਥਾ ਰਹਾ ਬੇਨਾਗੋਰਾ ਮੂਡ ਪਾਏ ਹੈ ਮਨ ਮੁਖ ਤੁਫਾਫਾ ਤੇਨ ਸਾਧੂ ਚਰਨ ਨਾਸੇ ਕਬਹੂ ਤੇਨ ਸਬ ਜਨਮ ਅਕਾਥਾ ਜੇ ਨਾ ਸਾਧੂ ਚਰਣ ਸਾਧ ਪਾਗ ਸੇਵੇ ਤੇਨ ਸਥਲੋ ਜਨਮ ਸਨਾਥਾ ਦਾਸ ਦਾਸਨ ਕੋ ਹਰ ਦਇਆ ਤਾਰ ਜਗਨਨਾਥਾ ਹਮ ਅੰਦੋਲੇ ਗਿਆਨਹੀਨ ਅਗਿਆਨੀ ਕਿਓ ਚੱਲ ਮਾਰਗ ਪੰਥ ਹਮ ਅੰਦਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਚਲ ਹੈ ਮਿਲੰਥਾਂ ਹਮ ਅੰਦੋਲੇ ਗਿਆਨਹੀਨ ਅਗਿਆਨ ਨੇ ਕਿਉ ਚੱਲ ਹੈ ਮਾਰਗ ਪੰਥ ਹਮ ਅੰਦोले ਕਾ ਗੁਰ ਅੰਚਲ ਦੀਜਾ ਜਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ महला चौथा